भाई शॉर्ट सर्किट करके हो गई पता तो तो नहीं समझ नहीं आता पता और आगे टाइम से बचाओ के टाइम पे इलेक्ट्रॉनिक पता नहीं रे चेक करा की नुकसान की ना तकरीबन भी 25 रखदा सामान है ही अंदर से हां तो अठै वाला गे जो आगे लगी ना अरे वाला आगे ज्यादा है तो आगे बेचारया काफी जानी माल नहीं नहीं बाजी की काम करता है अंकुर सिंह फायर ऑफिसर बटालिया जी ਤੇਰੀ ਆ ਗ੍ਰਿਕਟਾ ਇੱਕ ਦੇ ਪੀ ਪੀ ਗਾ ਇਹ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਆ ਜੀ ਕਿ ਅਲੀਵਾਲ ਰੋਡ ਤੇ ਗਿਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗਦਾਮ ਆ ਉਹਦੇ ਵਿੱਚ ਅੱਗ ਲੱਗ ਗਈ ਆ ਤੇ ਤਕਰੀਬਨ ਸਾਨੂੰ 8:07 ਤੇ ਸੂchna ਮਿਲੀ ਆ ਮੋਕਦੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਣੀ ਸਟਾਰਟ ਕੀਤੀ ਆ ਤੇ ਸਮਝੋ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ ਚ ਆ ਨਾ ਨੁਕਸਾਨ ਦਾ ਤਾਂ ਇਦਾਂ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂ ਇਲੈਕਟ੍ਰੋਨਿਕ ਦਾ ਸਾਮਾਨ ਆ ਇਹਦੀ ਕੀ ਕੋਸਟ ਹੈ ਮਾਲਕਾਂ ਨੂੰ ਪਤਾ ਹੋਣਾ ਚਾਹੀਦਾ ਏਸੀ ਵੀ ਆ ਫ੍ਰਿਜ ਵੀ ਆ ਹੋਰ ਵੀ ਬੀਲੀ ਦਾ ਕਈ ਤਰ੍ਹਾਂ ਦਾ ਸਾਮਾਨ ਹਾਂਜੀ ਦੁਕਾਨਦਾਰਾਂ ਨੂੰ ਪਤਾ ਕਿ ਕੀ ਕੀ ਕਿਤਾਬ ਨਹੀਂ ਇਹ ਹਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ ਥੈਂਕ ਯੂ ਅਲੀਵਾ ਰੋਡ ਦੇ ਜੀ ਅਜੇ ਇਲੈਕਟ੍ਰੋਮੋਡ ਦਾ ਗੋਦਾਮ ਆ ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ ਜਈ ਇੱਥੇ ਮੌਕੇ ਤੇ ਪਹੁੰਚੇ ਆ ਅੱਗ ਬਿਜਲੀ ਨੂੰ ਬੁਲਾਇਆ ਵਾ ਇਹ ਸ਼ਾਂਗ ਦਾ ਅਜਾਬ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋ ਗਿਆ ਸਰ ਕਿਸ ਕਿਸ ਦੀ ਗਾਂ ਦੀ ਇਲੈਕਟ੍ਰੋਵੋਲਟ ਹੈ ਜੀ ਇਹ AC ਨੇ ਫੇਜਾਵਾ AC ਆ ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਨ ਦਾ ਸਭ ਸਾਡੇ ਸਾਡੇ ਦੇ ਲਿਖੀ ਆਲੀ ਵਾਰ ਹੋ ਗਈ